ਕਦੇ-ਕਦੇ ਕਹਿੰਦੇ ਨੇ ਕਿ ਇਹ ਨਹੀਂ ਪਤਾ ਹੁੰਦਾ ਕਿ ਕਿਹੜੀ ਗੁੱਡ ਬਾਏ ਤੁਹਾਡੇ ਲਈ ਲਾਸਟ ਗੁੱਡ ਬਾਏ ਸਾਬਿਤ ਹੋਵੇਗੀ ਤੇ ਫਿਰ ਆਪਣਿਆਂ ਨੂੰ ਮਿਲਣ ਦਾ ਜ਼ਿੰਦਗੀ ਤੁਹਾਨੂੰ ਦੁਬਾਰਾ ਮੌਕਾ ਨਹੀਂ ਦੇਵੇਗੀ। ਹਰਿਆਣਾ ਦੇ ਕੁਰੂਕਸ਼ੇਤਰ ਦੀ ਅੰਜੂ ਸ਼ਰਮਾ ਇਸੇ ਜਹਾਜ਼ ਦੇ ਵਿੱਚ ਬੇਟੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੀ ਸੀ, ਤਾਂ ਜਾਂਦੇ ਜਾਂਦੇ ਪਿਤਾ ਨੂੰ ਬੋਲੀ, ਵਾਪਸ ਆਉਣ ਤੇ ਮਿਲਣ ਆਵਾਂਗੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਹੁਣ ਨਾ ਤਾਂ ਅੰਜੂ ਨੇ ਵਾਪਸ ਆਉਣਾ ਤੇ ਨਾ ਹੀ ਬੇਟੀ ਨੂੰ ਮਿਲਿਆ ਜਾ ਸਕਿਆ। ਅੰਜੂ ਸ਼ਰਮਾ ਕੁਰੂਕਸ਼ੇਤਰ ਦੇ ਪਿੰਡ ਰਾਮਸਰਨ ਮਾਜਰਾ ਦੀ ਰਹਿਣ ਵਾਲੀ ਸੀ। ਅੰਜੂ ਆਪਣੀ ਧੀ ਨਿੰਮੀ ਨੂੰ ਮਿਲਣ ਜਾ ਰਹੀ ਸੀ, ਜੋ ਲੰਡਨ ਦੇ ਵਿੱਚ ਰਹਿੰਦੀ ਹੈ। ਉਡਾਣ ਭਰਨ ਤੋਂ ਪਹਿਲਾਂ ਉਸਨੇ ਹਰਿਆਣਾ ਦੇ ਵਿੱਚ ਆਪਣੇ ਬਿਮਾਰ ਪਿਤਾ ਦੇ ਨਾਲ ਵੀਡੀਓ ਕਾਲ ਤੇ ਗੱਲਬਾਤ ਕੀਤੀ ਸੀ। ਅੰਜੂ ਨੇ ਪਿਤਾ ਨੂੰ ਕਿਹਾ ਸੀ ਕਿ ਉਹ ਵਾਪਸ ਆਉਣ ਤੋਂ ਬਾਅਦ ਉਹਨਾਂ ਨੂੰ ਮਿਲਣ ਜ਼ਰੂਰ ਆਵੇਗੀ, ਪਰ ਅਜਿਹਾ ਦਰਦਨਾਕ ਹਾਦਸਾ ਵਾਪਰਿਆ। ਅਜੇ ਇਸ ਜਹਾਜ਼ ਕ੍ਰੈਸ਼ ਨੇ ਪਤਾ ਨਹੀਂ ਕਿੰਨੇ ਪਰਿਵਾਰਾਂ ਨੂੰ ਅਜਿਹੇ ਜ਼ਖਮ ਦਿੱਤੇ, ਉਹ ਜ਼ਖਮ ਜਿਹੜੇ ਕਿ ਜ਼ਿੰਦਗੀ ਭਰ ਦਾ ਉਹਨਾਂ ਪਰਿਵਾਰਾਂ ਵਾਸਤੇ ਨਸੂਰ ਬਣ ਗਏ, ਜਿਸ ਨੂੰ ਕਿ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਜਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ, ਕੋਈ ਆਪਣੇ ਪਰਿਵਾਰਕ ਮੈਂਬਰ ਨੂੰ ਮਿਲਣ ਜਾ ਰਿਹਾ ਸੀ, ਕੋਈ ਪੱਕੇ ਤੌਰ ਤੇ ਲੰਡਨ ਦੇ ਵਿੱਚ, ਬ੍ਰਿਟੇਨ ਦੇ ਵਿੱਚ ਸੈਟਲ ਹੋਣ ਜਾ ਰਿਹਾ ਸੀ, ਪਰ ਇਹਨਾਂ ਸਾਰੇ ਦੋ ਸੌ ਇਕਤਾਲੀ ਮੁਸਾਫਰਾਂ ਦਾ, ਇਹਨਾਂ ਯਾਤਰੀਆਂ ਦਾ ਇਹ ਸਫ਼ਰ ਆਖਰੀ ਸਫ਼ਰ ਸਾਬਿਤ ਹੋਇਆ। ਤੇ ਇਹਨਾਂ ਦੇ ਵਿੱਚੋਂ ਇੱਕ ਦਰਦਨਾਕ ਕਹਾਣੀ ਜੋ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਦੇ ਕੁਰੂਕਸ਼ੇਤਰ ਦੀ ਅੰਜੂ ਸ਼ਰਮਾ ਇਸੇ ਜਹਾਜ਼ ਦੇ ਵਿੱਚ ਜੋ ਬੇਟੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੀ ਸੀ, ਪਰ ਇਹ ਮਿਲਾਪ ਅਧੂਰਾ ਹੀ ਰਹਿ ਗਿਆ। ਉੱਥੇ ਰਾਜਸਥਾਨ ਦੇ ਬਾਂਸਵਾੜਾ ਦਾ ਇੱਕ ਪੂਰਾ ਪਰਿਵਾਰ ਭਿਆਨਕ ਪਲੇਨ ਹਾਦਸੇ ਦੀ ਭੇਟ ਚੜ੍ਹ ਗਿਆ। ਪਤੀ ਪਤਨੀ ਸਣੇ ਤਿੰਨ ਬੱਚਿਆਂ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ। ਪਰਿਵਾਰ ahmedabad ਤੋਂ ਲੰਡਨ ਜਾ ਰਿਹਾ ਸੀ। ਪੂਰਾ ਪਰਿਵਾਰ ਲੰਡਨ ਜਾਣ ਤੇ ਬਹੁਤ ਖੁਸ਼ ਸੀ ਤੇ ਹੱਸਦੇ ਖੇਡਦੇ ਪਰਿਵਾਰ ਦੀ ਆਖਰੀ ਸੈਲਫੀ ਵੀ ਸਾਹਮਣੇ ਆਈ ਹੈ। ਡਾਕਟਰ ਕੋਮੀ ਵਿਆਸ ਉਦੈਪੁਰ ਦੇ ਪੈਸੀਫਿਕ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ, ਜਦਕਿ ਉਹਨਾਂ ਦੇ ਪਤੀ ਡਾਕਟਰ ਪ੍ਰਦੀਪ ਜੋਸ਼ੀ ਲੰਡਨ ਦੇ ਵਿੱਚ ਡਾਕਟਰ ਸਨ। ਡਾਕਟਰ ਕੋਮੀ ਨੇ ਕੁਝ ਦਿਨ ਪਹਿਲਾਂ ਆਪਣੇ ਪਤੀ ਦੇ ਨਾਲ ਲੰਡਨ ਸ਼ਿਫਟ ਹੋਣ ਦੇ ਲਈ ਉਦੈਪੁਰ ਦੇ ਵਿੱਚ ਆਪਣੀ ਨੌਕਰੀ ਛੱਡ ਦਿੱਤੀ ਸੀ। ਦੋਵਾਂ ਦੇ ਤਿੰਨ ਬੱਚੇ, ਜਿਸ ਦੇ ਵਿੱਚ ਅੱਠ ਸਾਲ ਦੀ ਮਿਰਾਇਆ, ਪੰਜ ਸਾਲ ਦਾ ਨਕੁਲ ਤੇ ਪੰਜ ਸਾਲ ਦੇ ਪ੍ਰਦਿਊਤ ਜੋਸ਼ੀ ਦੀ ਜਾਨ ਚਲੀ ਗਈ। ਇਹ ਤਸਵੀਰਾਂ ਵੀ ਆਪਣੇ ਆਪ ਦੇ ਵਿੱਚ, ਇਹ ਪੂਰੀ ਘਟਨਾ ਵੀ ਆਪਣੇ ਆਪ ਦੇ ਵਿੱਚ ਰੌਂਗਟੇ ਖੜੇ ਕਰ ਦੇਣ ਵਾਲੀ ਹੈ, ਦਿਲ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਆ ਕਿ ਪਰਿਵਾਰ ਨੇ ਅੱਗੇ ਫਿਊਚਰ ਦੀ ਪਲਾਨਿੰਗ ਕੀਤੀ ਕਿ ਇੱਕ ਜਗ੍ਹਾ ਇਕੱਠੇ ਹੁੰਦੇ ਆ, ਬ੍ਰਿਟਨ ਦੇ ਵਿੱਚ ਸੈਟਲ ਹੁੰਦੇ ਆ, ਕਿਉਂਕਿ ਪਤਨੀ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜੌਬ ਕਰ ਰਹੇ ਸਨ। ਅਸਤੀਫਾ ਦਿੱਤਾ, ਆਪਣੇ ਬੱਚਿਆਂ ਦੇ ਨਾਲ ਜਾਣ, ਹਜੇ ਲੰਡਨ ਜਾਣ ਦੀ ਤਿਆਰੀ ਸੀ, ਜਹਾਜ਼ ਟੇਕ ਆਫ ਕੀਤਾ, ਪਰ ਕੁਝ ਸਕਿੰਟਾਂ ਦੇ ਬਾਅਦ 'ਚ ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਇਹ ਦਰਦਨਾਕ ਦਾਸਤਾਨ ਇਸ ਪਰਿਵਾਰ ਦੀ, ਰਾਜਸਥਾਨ ਦੇ ਬਾਂਸਵਾੜਾ ਦਾ ਦਰਅਸਲ ਇਹ ਪੂਰਾ ਪਰਿਵਾਰ ਜੋ ਕਿ ਇਸ ਭਿਆਨਕ ਪਲੇਨ ਹਾਦਸੇ ਦੀ ਭੇਟ ਚੜ੍ਹ ਗਿਆ।